ਜੈ ਹਿੰਦ ਜੀ ਸਾਰਿਆਂ ਨੂੰ। ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਵੀ ਦੀਵਾਲੀ ਤੇ ਬੰਦੀ ਛੋੜ ਦਿਵਸ ਤੇ ਗਿੱਲ ਪਗੜੀ ਸੈਂਟਰ ਦੇ ਮਾਲਕ ਸਰਦਾਰ ਰਣਜੀਤ ਸਿੰਘ ਨੇ ਸਰਦਾਰ ਜਗਤਾਰ ਸਿੰਘ, ਚੌਂਕੀ ਇੰਚਾਰਜ ਬੱਸ ਸਟੈਂਡ, ਤੇ ਟ੍ਰੈਫਿਕ ਸਟਾਫ ਦਾ ਪਗੜੀਆਂ ਦੇ ਕੇ ਆਪਣੇ ਵੱਲੋਂ ਸਾਰਿਆਂ ਦਾ ਮਾਣ ਕੀਤਾ ਹੈ। ਤੇ ਅਸੀਂ ਸਰਦਾਰ ਲੋਕ ਆ, ਪਗੜੀ ਸਾਡੀ ਜਾਣ ਪਛਾਣ ਹੈ, ਇਹਦੇ ਨਾਲ ਹੀ ਸਿੰਘ ਫੱਬਦੇ ਨੇ ਤੇ ਬੜਾ ਵੱਡਾ ਮਾਣ ਹੈ ਵੀ ਅੱਜ ਸਾਨੂੰ ਇਹਨਾਂ ਨੇ ਪੱਗਾਂ ਦੇ ਕੇ ਤਕਰੀਬਨ 40 45 ਬੰਦਿਆਂ ਨੂੰ ਬੜਾ ਵੱਡਾ ਉਪਰਾਲਾ ਕੀਤਾ। ਤੇ ਇਹ ਮੇਰੀ 36 ਸਾਲ ਦੀ ਨੌਕਰੀ ਹੋ ਗਈ, ਇਹਦੇ ਵਿੱਚ ਪਹਿਲਾ ਉਪਰਾਲਾ ਹੈ ਜਿਹੜਾ ਕਿਸੇ ਵੱਲੋਂ, ਸੰਸਥਾ ਵੱਲੋਂ ਜਾਂ ਕਿਸੇ ਦੁਕਾਨਦਾਰ ਵੱਲੋਂ ਇਹਨਾਂ ਯੋਧਿਆਂ ਨੇ ਇਹ ਜੁਰਤ ਵਿਖਾਈ ਹੈ। ਤੇ ਪੱਗਾਂ ਸਾਰੇ ਬੰਨ੍ਹ ਕੇ ਅੱਗੇ ਵੀ ਫਿਰਦੇ ਆ, ਪਰ ਇਹ ਬੜੇ ਮਾਣ ਦੀ ਅੱਜ ਪੱਗ ਵਾਲੀ ਜਿਹੜੀ ਗੱਲ ਹੈ ਨਾ, ਬਹੁਤ ਮਾਣ ਹੈ, ਬੜੀ ਖੁਸ਼ੀ ਦੀ ਗੱਲ ਹੈ। ਤੇ ਗੁਰੂ ਕਿਰਪਾ ਕਰੇ ਵੀ ਇਹਨਾਂ ਦੇ ਕੰਮ 'ਚ ਚੜ੍ਹਦੀ ਕਲਾ 'ਚ ਇਹਨਾਂ ਦੀ ਹੋਏ ਤੇ ਸਾਰੇ ਖੁਸ਼ ਰਹੋ। ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਜੈ ਹਿੰਦ ਜੀ, ਸਤਿ ਸ਼੍ਰੀ ਅਕਾਲ।
Thank you ਜੀ। ਸਾਡੇ ਗਿੱਲ ਪਗੜੀ ਸੈਂਟਰ ਦੇ ਮਾਲਕ ਰਣਜੀਤ ਸਿੰਘ ਗਿੱਲ ਜੀ ਵੱਲੋਂ ਅੱਜ ਟ੍ਰੈਫਿਕ ਸਟਾਫ ਬਟਾਲਾ ਐਂਡ ਚੌਂਕੀ ਇੰਚਾਰਜ ਬੱਸ ਸਟੈਂਡ ਮੇਰੇ ਬੁਲਾ ਕੇ ਇਹਨਾਂ ਨੇ ਪਗੜੀਆਂ ਦੇ ਕੇ, ਜਿਹੜੇ ਸਰਦਾਰ ਸਾਰੇ ਪਗੜੀਆਂ ਬੰਨ੍ਹਣ ਵਾਲੇ ਨੇ, ਪਗੜੀਆਂ ਦੇ ਕੇ ਸਨਮਾਨ ਕੀਤਾ ਹੈ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ। ਬਹੁਤ ਵਧੀਆ ਮੈਸੇਜ ਹੈ ਜੀ, ਬੜਾ ਅੱਛਾ ਸਹਿਯੋਗ ਆ ਪੁਲਿਸ ਦੇ ਨਾਲ ਪਬਲਿਕ ਵੱਲੋਂ। ਅਜਿਹੇ ਜਿਹੜੇ ਸਹਿਯੋਗ ਕੀਤੇ ਜਾਣੇ ਆ, ਬਹੁਤ ਅੱਛੇ ਆ ਔਰ ਆਸ ਕਰਦੇ ਆ ਕਿ ਪੁਲਿਸ ਵੀ ਜਿਹੜਾ ਪਬਲਿਕ ਦੇ ਨਾਲ ਵਧੀਆ ਤਰੀਕੇ ਨਾਲ ਸਹਿਯੋਗ ਕਰੇ। ਜਿਹੜਾ ਦਸਤਾਰ ਦੀ ਸਨਮਾਨ ਦੇਣ ਦਾ ਸਨਮਾਨ ਹੈ, ਇਹ ਤਾਂ ਪਹਿਲੀ ਵਾਰੀ ਦੇਖਣ ਚ ਆਇਆ, ਬਹੁਤ ਘੱਟ ਦੇਖਿਆ ਗਿਆ, ਪਰ ਬਹੁਤ ਅੱਛਾ ਲੱਗਾ ਜੀ, ਬਹੁਤ ਵਧੀਆ ਮੈਸੇਜ ਹੈ। ਦੀਵਾਲੀ ਦੇ ਤਿਉਹਾਰ ਤੇ ਜੀ, ਬੰਦੀ ਛੋੜ ਦੀਵਾਲੀ ਦਾ ਤਿਉਹਾਰ ਜਿਹੜਾ ਸਾਡੇ ਬੜਾ ਇੱਕ ਪਰੰਪਰਾ ਚੱਲਦੀ ਆਈ ਹੈ, ਸ਼ੁਰੂ ਤੋਂ ਮਨਾਇਆ ਜਾ ਰਿਹਾ, ਖਾਸ ਕਰਕੇ ਸਿੱਖ ਪਰੰਪਰਾਵਾਂ ਦੇ ਵਿੱਚ ਬੜਾ ਮਹੱਤਵ ਹੈ ਇਹਦਾ। ਔਰ ਨਸ਼ਿਆਂ ਤੋਂ ਦੂਰ ਰਹਿ ਕੇ ਔਰ ਘੱਟ ਤੋਂ ਘੱਟ ਜਿਹੜਾ ਵਾਤਾਵਰਨ ਨੂੰ ਦੂਸ਼ਿਤ ਕੀਤਾ ਜਾਵੇ।
ਮੇਰਾ ਨਾਮ ਰਣਜੀਤ ਸਿੰਘ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਟ੍ਰੈਫਿਕ ਪੁਲਿਸ ਦੇ ਇੰਚਾਰਜ ਬਟਾਲਾ ਬੱਸ ਸਟੈਂਡ ਚੌਕੀ ਦੇ ਸਰਦਾਰ ਜਗਤਾਰ ਸਿੰਘ ਜੀ ਸਾਰੇ ਇੱਥੇ ਇਸ ਟਾਈਮ ਉਪਲਬਧ ਹਨ। ਜਿਸ ਤਰ੍ਹਾਂ ਕਿ ਅਸੀਂ ਦੇਖਦੇ ਹਾਂ ਕਿ ਬਟਾਲਾ ਪੁਲਿਸ ਦੀ ਟ੍ਰੈਫਿਕ ਜਿਹੜੀ ਹੈ, ਇਹਨੂੰ ਸਾਂਭਣਾ ਕੋਈ ਸੌਖਾ ਨਹੀਂ ਹੈ ਔਰ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ ਕਿ 48 ਡਿਗਰੀ ਟੈਂਪਰੇਚਰ 'ਚ ਵੀ ਲਗਾਤਾਰ ਕੰਮ ਕਰਦੇ ਨੇ। ਮਤਲਬ ਇਹਨਾਂ ਤੋਂ ਬਗੈਰ ਬਟਾਲਾ ਸਿਟੀ ਨਹੀਂ ਚੱਲ ਸਕਦਾ। ਜੇ ਇਹ ਨਾ ਹੋਣ ਤੇ ਇਹਨਾਂ ਤੋਂ ਬਗੈਰ ਸੰਭਵ ਨਹੀਂ ਹੈ। ਸੋ ਸਾਡਾ ਦਿਲ ਕੀਤਾ ਕਿ ਇਹਨਾਂ ਨੂੰ ਸਨਮਾਨਿਤ ਕੀਤਾ ਜਾਏ। ਵਿਚਾਰ ਸੀ ਵੀ ਚਲੋ ਸਾਰੇ ਪੱਗਾਂ ਬੰਨ੍ਹਦੇ ਨੇ, ਸਾਰਾ ਸਟਾਫ, ਤੇ ਇਹਨਾਂ ਨੂੰ ਦਸਤਾਰ ਦੇ ਕੇ ਸਨਮਾਨਿਤ ਕੀਤਾ ਜਾਏ। ਸੋ ਇਹਨਾਂ ਦਾ ਬੜੇ ਧੰਨਵਾਦੀ ਆ ਕਿ ਇਹ ਸਾਰੇ ਇੱਥੇ ਆਏ ਨੇ। ਸਭ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ, ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ। ਸੋ ਆਪ ਜੀ ਵਧੀਆ ਵਧੀਆ ਦੀਵਾਲੀ ਮਨਾਓ ਤੇ ਖੁਸ਼ੀਆਂ ਮਨਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।